ਕਢਾਉਣੀ ਆ। ਜਿਹੜੇ ਲੋਕ ਪਾਸੇ ਵਾਲੀਆਂ ਪੀੜਤ ਵਾ, ਉਹ ਗੁਰਚਰਨ ਸਿੰਘ ਜੀ ਘਰ ਜਾਣਗੇ। ਆਪਣੇ ਉੱਧਰ ਗੱਲ ਪਤਾ ਕੀ ਹੋਈ ਸੀ? ਗੱਲ ਇਹ ਹੋਈ ਸੀਗੀ ਵੀ ਚੌਦਾਂ ਤਰੀਕ ਦੀ ਮੀਟਿੰਗ ਅਸੀਂ ਗਏ ਆ, ਅਠਾਰਾਂ ਤਰੀਕ ਨੂੰ ਕਮੇਟੀ ਬਣੀ। ਜਦੋਂ ਕਮੇਟੀ ਬਣ ਗਈ ਆ ਤੇ ਫਿਰ ਉਹਦਾ ਕਮੇਟੀ ਦਾ ਬਹਿਣ ਦਾ ਹੱਕ ਨਹੀਂ। ਜਦੋਂ ਵੇਖਿਆ ਸ਼ੰਭੂ ਖਨੌਰੀ ਸਰਕਾਰ ਚੜ੍ਹ ਕੇ ਆ ਗਈ ਆ, ਪੁਲਿਸ ਨੇ ਆਪਦੀ ਰੀਝ ਲਾਈ ਆ, ਤੇ ਹੁਣ ਇੱਧਰ ਵੇਖ ਲਿਆ ਵੀ ਇੱਧਰ ਵੀ ਹੁਣ ਚਲਾ ਰਹੀ। ਅੱਜ ਅੱਜ ਅੱਠ ਦਿਨ ਹੋ ਗਏ ਆ ਤੇ ਸਾਨੂੰ ਵੀ ਪਤਾ ਉਹ ਖੱਡ ਚੱਲਦੀ ਨੂੰ, ਪਰ ਅਸੀਂ ਕਹਿੰਦੇ ਹਾਂ ਵੀ ਸ਼ਾਇਦ ਕੋਈ ਸਿਆਣੇ ਸੋਚ ਲੈਣ। ਦੋ ਹੀ ਕੰਮ ਪੁਲਿਸ ਦੇ ਰਹਿ ਗਏ ਆ, ਰੇਤ ਮਾਫੀਆ ਨੂੰ ਚੋਰੀ ਕਰਵਾਉਣੀ ਤੇ ਹਾਈਵੇ ਤੇ ਕਬਜ਼ੇ ਕਰਵਾਉਣੇ। ਇਹ ਦੋ ਹੀ ਕੰਮ ਪੁਲਿਸ ਦੇ ਆ।
ਨਹੀਂ, ਪੁਲਿਸ ਦੇ ਕਾਹਦੇ?
ਨਹੀਂ, ਫੇਰ ਫੇਰ ਹੁਣ ਦੱਸੋ ਦੱਸੋ ਤੁਸੀਂ ਸਰਕਾਰਾਂ ਦੇ, ਸਰਕਾਰਾਂ ਸਰਕਾਰਾਂ ਦੇ ਤੁਹਾਨੂੰ ਦੀਦਾ ਦੀਦਾ ਜੋ ਕੁਝ ਹੋਇਆ ਪਿਆ, ਸਰਕਾਰਾਂ ਜੋ ਕੁਝ ਆ ਤੁਹਾਨੂੰ ਦਿਸ ਰਿਹਾ ਵਾ।
ਸਰਕਾਰ ਦਾ ਵੇਖੋ, ਨਹੀਂ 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 ਨਹੀਂ, ਵੇਖੋ ਜਿਹੜਾ ਜਿਹੜਾ
ਸਰਕਾਰ ਇਸ ਟਾਈਮ ਤੇ ਦੋ ਹੀ ਕੰਮ ਲੈ ਰਹੀ ਸਾਡੀ ਪੁਲਿਸ ਤੋਂ। ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਬਿਲਕੁਲ ਵਿਗੜਦੀ ਜਾ ਰਹੀ ਆ, ਗੈਂਗਸਟਰ ਰੋਜ਼ ਵੱਧ ਰਹੇ ਆ, ਨਸ਼ੇ ਦੇ ਨਾਲ ਬੁਰਾ ਹਾਲ ਹੋ ਰਿਹਾ ਵਾ। ਉਧਰ ਪੁਲਿਸ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਹਾਈਵੇ ਤੇ ਕਬਜ਼ੇ ਲੈਣੇ ਤੇ ਰਾਤ ਨੂੰ ਤਿੰਨ ਵਜੇ ਹੀ ਚੱਲ ਜਾਂਦੇ ਆ, ਕਦੀ ਮਾਨਾ ਵਾਲੇ, ਕਦੀ ਵੇ- ਵੇਰਕੇ, ਕਦੀ ਅਹ, ਆਪਣਾ ਨੰਗਲ ਝੌਰ ਤੇ ਕਦੀ ਭਰਥ ਤੇ ਕਦੀ ਜਿਉਂਦ, ਕਦੀ ਨਮੋਲ। ਮਤਲਬ ਕੋਈ ਥਾਂ ਜਿਹੜਾ ਵਾ ਇਹਨਾਂ ਨੇ ਛੱਡਿਆ ਹੋਵੇ ਜਿੱਥੇ ਪੁਲਿਸ ਨਹੀਂ ਘੱਲੀ। ਅੱਜ ਆਹ ਰੇਤਾ ਦੀ ਖੱਡ ਵਾ, ਜਦੋਂ ਅਸੀਂ ਕਹਿਣ ਡਏ ਆ ਵੀ ਇਹ ਸਾਨੂੰ ਖੱਡ ਨਹੀਂ ਮਨਜ਼ੂਰ, ਲੋਕਾਂ ਦੀ ਜਾਨ ਮਾਲ ਜ਼ਰੂਰੀ ਹੁੰਦੀ ਆ ਕਿ ਰੇਤਾ ਵੇਚਣੀ ਜ਼ਰੂਰੀ ਆ?
ਇਹ ਤੇ ਵੇਖੋ ਜਿਹੜਾ
ਜੇ ਤਾਂ ਰੇਤਾ ਵੇਚਣੀ ਜ਼ਰੂਰੀ ਆ ਤੇ ਤੁਸੀਂ ਕਰ ਲਓ। ਜੇ ਜੇ ਜਾਨ ਮਾਲ ਜ਼ਰੂਰੀ, ਤੁਸੀਂ ਦੱਸਿਓ ਆ ਕਿੰਨੇ ਮੁਲਾਜ਼ਮ ਖੜੇ ਜੀ, ਆ ਕਿੰਨੇ ਸਾਡੇ ਬਜ਼ੁਰਗ ਖਲੋਤੇ ਆ, ਕੋਈ ਇੱਕ ਬੰਦਾ ਦੱਸੇ ਵੀ ਜਿਹਨੇ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਕਮਰਾ ਪਾਇਆ ਰੇਤਾ ਮੁੱਲ ਮੁੱਲ ਲਈ ਸੀ। ਸਿਰਫ ਭਾਈਚਾਰੇ ਨਾਲ ਪਿੰਡ ਇਕੱਠਾ ਕਰਨਾ, ਵਿਹੜਾ ਇਕੱਠਾ ਕਰਨਾ, ਮਜ਼ਦੂਰ ਨੂੰ ਦਿਹਾੜੀ ਦੇਣੀ, ਰੇਤਾ ਭਰਾ ਕੇ ਨਹੀਂ ਤੇ ਲੈ ਆਉਣੀ। ਅੱਜ ਵੀਹ ਵੀਹ ਹਜ਼ਾਰ ਦਾ ਅਹ, ਟਰਾਲਾ, ਅੱਜ ਪੰਜਾਹ ਪੰਜਾਹ ਹਜ਼ਾਰ ਦਾ ਟਿੱਪਰ, ਔਰ ਇਹ ਖਾਂਦਾ ਕੌਣ ਵਾ? ਰੇਤ ਮਾਫੀਆ।
ਪੈਲੀਆਂ ਪੈਲੀਆਂ ਸਾਡੀਆਂ।
ਜ਼ਮੀਨਾਂ ਜ਼ਮੀਨ ਵਾਲੇ ਨੂੰ ਕਿਤੇ ਟੋਕਰੀ ਕੱਢਣਾ, ਅਸੀਂ ਇੱਥੋਂ ਟਰਾਲੀ ਸਾਡਾ ਜ਼ਮੀਨ ਵਾਲਾ ਲੈ ਕੇ ਆ ਨਾ ਕੋਈ ਟੋਕਰੀ, ਤੇ ਤੁਸੀਂ ਉਸੇ ਵੇਲੇ ਮਾਈਨਿੰਗ ਵਾਲੇ ਆਏ ਨਾ ਪਰਚਾ ਕਰਨਾ ਵਾ। ਅਸੀਂ ਕਹਿੰਦੇ ਹਾਂ ਵੀ ਰੇਤ ਦਾ ਹੱਕ ਜਿਹੜਾ ਵਾ ਉਹ ਕਿਸਾਨ ਨੂੰ ਮਿਲੇ, ਉਹ ਮਜ਼ਦੂਰ ਨੂੰ ਮਿਲੇ, ਕਿਸਾਨ ਭਰੇ, ਮਜ਼ਦੂਰ ਭਰੇ, ਆਪਦੀ ਜ਼ਮੀਨ ਤੋਂ ਵਿੱਚ ਵੇਚ ਕੇ ਜਾਵੇ।
ਆਪਦੀ ਜ਼ਮੀਨ ਚੋਂ ਭਰੇ ਪ੍ਰਧਾਨ ਜੀ, ਛੇ ਹਜ਼ਾਰ ਰੁਪਇਆ ਪੁਲਿਸ ਨੂੰ ਦੇ ਕੇ ਛੁੱਟੇ ਆ ਜੀ।
ਅੱਜ ਆ ਆ ਆ ਜਿਹੜਾ ਵਾ ਜੋ ਕੁਝ ਹੋ ਰਿਹਾ ਵਾ, ਇਹ ਸਾਡਾ ਇਹ ਮਤਲਬ ਚਿੱਟੀ ਚਾਂਦੀ ਲੁੱਟਣ ਡਏ ਆ ਤੇ ਲਟਾ ਰਹੀ ਆ ਸਰਕਾਰ, ਲੁੱਟ ਰਿਹਾ ਰੇ- ਰੇਤ ਮਾਫੀਆ।
ਪੁਲਿਸ ਛੇ ਹਜ਼ਾਰ ਰੁਪਇਆ ਲੈਂਦੀ ਸਾਨੂੰ।
ਰੇਤ ਮਾਫੀਆ ਦੀ ਪ੍ਰੋਟੈਕਸ਼ਨ ਤੇ ਤੁਸੀਂ ਖੜੇ ਜੀ। ਅਸੀਂ ਨਹੀਂ ਕਹਿੰਦੇ ਵੀ ਆਪੋ ਆਪ- ਆਪਾਂ ਆਪੋ ਵਿੱਚ ਉਲਝ ਗਏ, ਸਾਡਾ ਆਪੋ ਵਿੱਚ ਉਲਝਣਾ ਬਹੁਤ ਮਾੜੀ ਗੱਲ।
ਨਾ ਮਸਲਾ ਇਹ ਆ ਵੀ ਵੇਖੋ,
ਮਾੜੀ ਗੱਲ ਮਾ
ਪੱਗ ਪੱਗ ਦਾ ਪੱਗ ਤੇ ਵਾਰ ਹੋਵੇ, ਇਹ ਤਾਂ ਹੈ ਹੀ ਬਹੁਤ ਗਲਤ ਵਾ।
ਉਹ ਚਾਹੀਦਾ ਨਹੀਂ। ਬਿਲਕੁਲ।
ਸਾਨੂੰ ਇਸ ਗੱਲ ਤੇ ਸਮਝਦਾਰੀ ਜਿਹੜੀ ਉਹ ਬਣਾ ਲੈਣੀ ਚਾਹੀਦੀ ਆ। ਤੁਸੀਂ ਆਪਣੇ ਸੀਨੀਅਰਾਂ ਨਾਲ ਗੱਲ ਕਰੋ, ਇਹ ਰੇਤਾ ਦੀ ਖੱਡ ਬਿਲਕੁਲ ਨਹੀਂ ਚੱਲਣ ਦੇਣੀ। ਭਾਵੇਂ ਇਹਨਾਂ ਦੇ ਵਿੱਚੋਂ ਜਿੰਨੇ ਕੁੱਟਣੇ ਕੁੱਟ ਲਓ, ਜਿੰਨੇ ਜੇਲ੍ਹ ਖੜਨੇ ਜੇਲ੍ਹ ਲੈ ਜਾਓ, ਜੋ ਤੁਸੀਂ ਕਰਨਾ ਚਾਹੁੰਦੇ ਜੋ ਕਰੋ, ਤੁਹਾਨੂੰ ਹੱਕ ਵਾ।
ਨਹੀਂ, ਕੁੱਟਣਾ ਕਿਹੜੀ ਗੱਲੋਂ, ਸਾਰੇ ਦੇ ਆਪਾਂ ਲ-
ਅਸੀਂ ਅਸੀਂ ਬਹਿ ਕੇ ਖਾਵਾਂਗੇ ਕੁੱਟ, ਪਰ ਸਾਡੀ ਇੱਥੇ ਜਿਹੜੀ ਆ ਨਾ ਇਹ ਪੀੜ੍ਹੀਆਂ ਦੀ ਪੀੜ੍ਹੀਆਂ ਦਾ ਨੁਕਸਾਨ ਨੇ, ਸਾਡੀਆਂ ਕੁਲਾਂ ਜਿਹੜੀਆਂ ਬਰਬਾਦ ਹੋਣੀਆਂ ਵਾ।
ਹੁਣ ਉਹਨਾਂ ਨੇ।
ਆ ਇਧਰਲੇ ਬੰਨੇ ਇੱਕ ਵਾਰ ਆਬਾਦੀ ਨੂੰ ਨਿਗਾਹ ਮਾਰ ਕੇ ਵੇਖੋ,
ਆ ਜੀ ਉਹਨੇ ਖੱਡੇ ਤੇ ਆ ਜਾਓ। ਚੱਲ ਮੈਂ ਖੱਡੇ ਹੀ ਆ ਜਾਓ,
ਆਹ ਦਰਿਆ ਉੱਤੇ ਚੜਿਆ ਬੰਨ ਦੇ।
ਸੋਲਾਂ ਸੋਲਾਂ ਪਿੰਡ ਸਿੱਧੇ ਹਿੱਟ ਚ ਵਾ ਇਹਦੇ, ਇਹ ਖੱਡ ਦੀ ਸੋਲਾਂ ਪਿੰਡ ਸਿੱਧੇ ਹਿੱਟ ਚ
ਲੁਧਿਆਣੇ ਜਾਣਾ।
ਹਾਂਜੀ ਹਾਂਜੀ।
ਆ। ਜੋ ਕੁੱਤੀ ਵਾਲਾ ਘੜੁੰਮ, ਜੋ ਸਭਰਾ ਪਰੇ ਅ, ਗਦਾਈ ਕੇ, ਡੂਮਣੀ ਵਾਲਾ, ਕੋਟ ਬੁੱਢਾ, ਜੱਲੋ ਕੇ, ਇਧਰੋਂ ਫੱਤੇ ਵਾਲਾ, ਆਲੇ ਵਾਲਾ, ਬਸਤੀ ਗਰੀਬ ਸਿੰਘ, ਬੰਡਾਲਾ, ਬਾਣ ਵਾਲੀ ਬਸਤੀ, ਕਿੰਨੇ ਪਿੰਡ ਤੁਹਾਨੂੰ ਗਿਣਾਈ
ਕੋਟ ਬੁੱਢਾ।
ਹਾਂ, ਇਹ ਪੈੜੀਆਂ ਪੰਜ ਸੱਤ ਉਧਰ।
ਜਿਹੜੇ ਸਿੱਧੇ ਟੱਕਰ ਚ ਵਾ, ਸਿੱਧੇ ਸਿੱਧੇ ਸਿੱਧੀ ਟੱਕਰ ਵਾ।
ਸਾਹਮਣੇ ਜਿਹੜਾ ਬਰਬਾਦ ਹੁੰਦਾ।
ਇੱਥੋਂ ਨਾਲ ਨਾਲ ਕਿਤੇ ਜਾ ਕੇ ਵੇਖਿਓ, ਡੇਢ ਕਿਲੋਮੀਟਰ ਤੱਕ ਦਰਿਆ।